ਹਾਰਟ ਅਟੈਕ ਦਾ ਜਿਹੜਾ ਇਨਸੀਡੈਂਟ ਹੈ ਬਹੁਤ ਕਾਮਨ ਹੋ ਗਿਆ ਹੈ ਈਵਨ ਯੰਗੇ ਇਸ ਦੇ ਵਿੱਚ ਹਾਰਟ ਅਟੈਕ ਬਹੁਤ ਜ਼ਿਆਦਾ ਆ ਰਹੇ ਨੇ ਇਸ ਦੇ ਲਈ ਸੰਗਰੂਰ ਲਾਈਵ ਦੇ ਦਰਸ਼ਕਾਂ ਨੂੰ ਮੈਂ ਇਹ ਐਡਵਾਈਸ ਕਰਨਾ ਸਜੈਸਟ ਕਰਦਾ ਔਰ ਮੈਂ ਕਹਿੰਦਾ ਕਾਪੀ ਪੈਨ ਚੱਕ ਲੋ ਇਹ ਨੋਟ ਕਰ ਲੋ ਹਰੇਕ ਜਾਣੇ ਨੂੰ ਇੱਕ ਐਮਰਜੈਂਸੀ ਕਿਟ ਬਣਾ ਕੇ ਆਪਣੀ ਜੇਬ 'ਚ ਆਪਣੀ ਗੱਡੀ 'ਚ ਆਪਣੇ ਘਰ 'ਚ ਆਪਣੇ ਦਫ਼ਤਰ 'ਚ ਰੱਖ ਲੈਣੀ ਚਾਹੀਦੀ ਹੈ ਬੜਾ ਸਸਤਾ ਜਿਹਾ ਇਲਾਜ ਹੈ ਮੈਂ ਆਪਣੀ ਜੇਬ ਦੇ ਵਿੱਚ ਰੱਖੀ ਹੋਈ ਹੈ ਮੈਂ ਦਿਖਾਉਣਾ ਚਾਹਨਾ ਇੱਕ ਇਹ ਕੁਛ ਹੈ ਇਹ ਕਿਟ ਆਵਲੀ ਕਿਟ ਹੈ ਇਸ ਦੇ ਵਿੱਚ ਕੀ ਹੈ ਇਸ ਦੇ ਵਿੱਚ ਤਿੰਨ ਤਰ੍ਹਾਂ ਦੀਆਂ ਗੋਲੀਆਂ ਨੇ ਇੱਕ ਗੋਲੀ ਡਿਸਪ੍ਰਿਨ ਦੀ ਜੋ ਆਮ ਆਪਣਾ ਹੈ ਖੋਲਣ ਵਾਲੀ ਡਿਸਪ੍ਰਿਨ ਹੁੰਦੀ ਹੈ ਇੱਕ ਗੋਲੀ ਇਹ ਰੱਖ ਲੈਣੀ ਹੈ ਐਟੋਰਵਾ ਸਰਟਨ ਖੂਨ ਪਤਲਾ ਕਰਨ ਵਾਲੀ ਗੋਲੀ ਇਹ 40mg ਦੀਆਂ ਦੋ ਤੀਸਰੀ ਕਲੋਪੀਡਿਗਰਲ 75mg ਇਸ ਦੀਆਂ 8 ਗੋਲੀਆਂ ਇਹ ਲੋਡ ਪਏ ਤੇ ਇੱਕ ਗੋਲੀ ਡਿਸਪ੍ਰਿਨ ਦੇ ਮੂੰਹ ਦੇ ਵਿੱਚ ਰੱਖ ਕੇ ਚਬਾ ਲੈਣੀ ਹੈ ਦੋ ਗੋਲੀਆਂ एटोरलिप 40 दीयां यानी एटोरवास्टेटिन 40 एमजी ਦੀਆਂ ਦੋ ਗੋਲੀਆਂ ਯਾਨੀ 80 ਮਿਲੀਗ੍ਰਾਮ ਔਰ 4 ਤੋਂ ਲੈ ਕੇ 8 ਗੋਲੀਆਂ ਕਲੋਪੀਡੋਗ੍ਰਲ 75 ਮਿਲੀਗ੍ਰਾਮ ਦੀਆਂ ਇਹ ਐਮਰਜੈਂਸੀ ਦੇ ਵਿੱਚ ਕਿਸੇ ਨੂੰ ਵੀ ਅਗਰ ਇਹ ਲੱਗੇ ਕਿ ਦਿਲ ਦੀ ਧੜਕਣ ਜੀ ਇਕਦਮ ਪ੍ਰੈਸ਼ਰ ਜਿਆ ਪੈ ਰਿਹਾ ਹੈ ਦਿਲ ਤੇ ਜਾਂ ਸਾਹ ਲੈਣਾ ਔਖਾ ਹੋ ਰਿਹਾ ਜਾਂ ਮੁਰਕਾ ਆ ਰਿਹਾ ਬਹੁਤ ਜ਼ਿਆ ਪਸੀਨਾ ਆ ਰਿਹਾ ਜਾਂ ਇੱਥੇ ਟਾਈਟਨੈਸ ਜੀ ਫੀਲ ਹੋ ਰਹੀ ਹੈ ਕੱਬੇ ਪਾਸੇ ਜਬੜੇ 'ਚ ਦਰਦ ਹੋ ਰਿਹਾ ਹੈ ਖੱਬੀ ਬਾਹਾਂ 'ਚ ਦਰਦ ਹੋ ਰਿਹਾ ਹੈ ਸੁਣਨ ਪਣਾ ਜਿਆ ਹੋ ਰਿਹਾ ਜਿੱਥੇ ਡਾਊਟ ਹੈ ਕਿ ਹਾਰਟ ਅਟੈਕ ਹੋ ਸਕਦਾ ਹੈ ਉੱਥੇ ਇਹ ਫਰਸਟ ਰੇਟ ਇਲਾਜ ਹੈ ਜੋ ਫੌਰੀ ਤੌਰ ਤੇ ਲੈ ਲੈਣਾ ਹੈ ਔਰ ਉਸ ਤੋਂ ਬਾਅਦ ਇਮੀਡੀਏਟਲੀ ਆਪਣੇ ਡਾਕਟਰ ਦੇ ਕੋਲੇ ਮੂਵ ਕਰਨਾ ਇਸ ਦੇ ਨਾਲ ਜਾਨ ਦਾ ਜਿਹੜਾ ਰਿਸਕ ਹੈ ਬਹੁਤ ਜ਼ਿਆਦਾ ਘੱਟ ਜਾਂਦਾ ਹੈ ਇਹ ਮੈਂ ਵੀ ਆਪਣੀ ਜੇਬ 'ਚ ਰੱਖਦਾ ਇਹ ਤੁਹਾਨੂੰ ਵੀ ਆਪਣੀ ਜੇਬ 'ਚ ਰੱਖਣਾ ਚਾਹੀਦਾ ਸਾਰਿਆਂ ਨੂੰ ਇਹ ਇਕੱਠੀ ਲੈਣੀ ਜੀ ਕਿੰਨੀ ਹਾਂਜੀ ਇਹ ਇੱਕ ਵਾਰ ਦੀ ਸਿੰਗਲ ਡੋਜ਼ ਹੈ ਇਹਨੂੰ ਲੋਡਿੰਗ ਡੋਜ਼ ਕਹਿੰਦੇ ਆ ਫਿਰ ਮੈਂ ਰਿਪੀਟ ਕਰਦਾ ਇੱਕ ਗੋਲੀ ਡਿਸਪ੍ਰੈਨ ਦੀ ਦੋ ਗੋਲੀਆਂ ਐਟੋਰਵਾਸਟੈਟਿਨ 40 ਮਿਲੀਗ੍ਰਾਮ ਦੀਆਂ ਔਰ ਚਾਰ ਤੋਂ ਲੈ ਕੇ ਅੱਠ ਗੋਲੀਆਂ ਕਲੋਪੀਡੋਗ੍ਰਲ 75 ਮਿਲੀਗ੍ਰਾਮ ਦੀਆਂ ਇਹ ਸਿੰਗਲ ਡੂਜ਼ ਦਾ ਡਿਸਪਰੈਂਟ ਐਸਟੋ ਚਵਾ ਕੇ ਲੈਣੀ ਹੈ ਜਾਂ ਇੱਕ ਚਮਚ ਪਾਣੀ ਚ ਘੋਲ ਕੇ ਲੈ ਲੈਣੀ ਹੈ ਬਾਕੀ ਦੀਆਂ ਦਵਾਈਆਂ ਥੋੜੇ ਜਿਹਾ ਪਾਣੀ ਨਾਲ ਲੈਣੀਆਂ